او پاپا ਯਾਰ، ਮੇਰਾ ਤੂੰ ਨਹੀਂ ਰਿਸ਼ਤਾ ਹੋਣ ਦਿੰਦਾ।
ਉਹ ਤੇ ਜਿਹੜੀਆਂ ਤਿੰਨ ਚਾਰ ਕੇ ਵਿਖਾਲੀਆਂ ਸੀ, ਉਹ ਕਿੱਥੇ ਗਈਆਂ ਓਏ?
ਉਹ ਤਿੰਨ ਕਿਹੜੀਆਂ ਵਿਖਾਲੀਆਂ ਸੀ ਯਾਰ?
ਉਹ ਤੈਨੂੰ ਪਲਾ ਪਾ ਕੇ ਰੋ ਕੇ ਚਲ ਗਈਆਂ ਹੈਗੀਆਂ।
ਯਾਰ ਪਾਪਾ, ਮੈਂ ਕੀ ਕਰਾਂ ਯਾਰ, ਇਹੋ ਹੀ ਨਹੀਂ ਹੋਣ ਦਿੰਦਾ ਮੇਰਾ ਰਿਸ਼ਤਾ।
ਇੱਕ ਝਬਾਰਾ ਨਹੀਂ ਲੱਭਣ ਡਿਆ, ਪਤਾ ਨਹੀਂ ਕਿੱਥੇ ਗਿਆ ਈ, ਹੈਂ? ਪਤਾ ਨਹੀਂ ਲੱਗਦਾ। ਇੱਕ ਉਹ ਲੱਗਦਾ ਉਹੋ ਹੀ ਆ ਝਬਾਰਾ। ਓ ਝਬਾਰੇ, ਓ ਝਬਾਰੇ, ਓ ਝਬਾਰੇ!
ਆਇਆ, ਆਇਆ, ਲੰਘ ਵਾ, ਲੰਘ ਵਾ, ਪਾ ਦੂੰ ਚਾਹੇ ਤੇਰੇ ਖਿਲਾਰੇ।
ਓ ਗੰਦੀ ਨਸਲ ਵਾਲਿਆ, ਇੱਧਰ ਆ।
ਆਇਆ, ਆਇਆ, ਲੰਘ ਵਾ, ਲੰਘ ਵਾ, ਧਿਆਨ ਨਾਲ ਆਈਂ, ਕਿਤੇ ਹੁਣ ਨਾ ਮੂੰਹ ਭਰਨੇ ਡਿੱਗ ਜੀਂ। ਅੱਗੇ ਮੈਂ ਡਿੱਗਾ ਦੋ ਵਾਰੀ।
ਲੈ ਦੱਸ, ਕਮਲਾ ਜਿਹਾ ਇੱਧਰ ਬੈਠਾ ਈ। ਓ ਝਬਾਰੇ!
ਓਏ ਆ ਜਾ, ਆ ਜਾ ਭਾ, ਆ ਜਾ।
ਕੀ ਹਾਲ ਈ?
ਮਾੜਾ ਹੀ ਆ।
ਨਾ ਕੀ ਕਰੀ ਜਾਨਾ ਆ?
ਤੂੰ ਅੰਨ੍ਹਾ ਮਾਮਾ, ਤੈਨੂੰ ਦੀਂਹਦਾ ਨਹੀਂ ਮੱਛੀ ਫੜਨ ਡਿਆ?
ਓਏ ਅੰਨ੍ਹੇ ਦਿਆ ਲੱਗਦਿਆ, ਮੇਰੀ ਗੱਲ ਸੁਣ। ਉਹ ਤੈਨੂੰ ਸਵੇਰ ਦੇ ਤੇਰੇ ਘਰ ਦੇ ਲੱਭਣ ਡੇ ਈ।
ਕਿਉਂ, ਘਰਦਿਆਂ ਨੇ ਬੰਬ ਲਵਾਉਣਾ ਵਾ?
ਬੰਬ ਨਹੀਂ ਲਵਾਉਣਾ, ਤੈਨੂੰ ਵੇਖਣ ਆਏ ਈ ਉਹ। ਵੇਖਣ ਵਾਲੇ ਆਏ ਤੈਨੂੰ ਘਰ।
ਤੇ ਲੈ ਯਾਰ, ਵੇਖਣ ਆਏ ਤੇ ਅੱਗੇ ਘਰ ਦੇ ਅੰਦਰ ਵੇਖਦੇ ਹੀ ਰਹਿੰਦੇ ਆ, ਜੰਮਦਿਆਂ ਵੀ ਵੇਖਿਆ ਸੀ ਉਹਨਾਂ ਨੇ ਮੈਨੂੰ।
ਆਹ ਕੌਣ ਆ ਤੇਰਾ ਸਰਬਾਲਾ ਬਣਨਾ ਨਾ ਇਹਨੇ? ਭਤੀਜਾ ਤੇਰਾ?
ਓਏ ਇਹਦੇ ਭਰਾ ਓਦਾਂ ਲੈ ਆਇਆ ਮੱਛੀਆਂ ਪਾਉਣ ਨੂੰ ਝੋਲੇ 'ਚ।
ਅੱਛਾ, ਇਹ ਨਾਲ ਫੜੂਗਾ ਮੱਛੀਆਂ?
ਹਾਂ।
ਇਹ ਨਾਲ ਮੱਛੀਆਂ ਫੜੂਗਾ?
ਇਹਨੇ ਕੀ ਮੱਛੀ ਫੜਨੀ, ਮੱਛੀ ਜਿੱਡਾ ਸਾਰਾ ਓਏ।
ਮੈਨੂੰ ਲੱਗਦਾ ਉਹਨਾਂ ਨੇ ਨਾ ਵੇਖਦੇ ਸਾਰ ਹੀ ਤੇਰਾ ਵਿਆਹ ਕਰ ਦੇਣਾ ਈ ਨਾਲ ਹੀ।
ਉਹ ਕਿੱਦਾਂ?
ਉਹ ਆਂਹਦੇ ਕੁੜੀ ਪਸੰਦ ਆ ਗਈ ਨਾ ਝਬਾਰੇ ਨੂੰ, ਅਸੀਂ ਨਾਲ ਹੀ ਤੋਰ ਦੇਣੀ ਆ।
ਸੈਣੀ ਹਥੌੜਾ?
ਸੈਣੀ ਹਥੌੜੇ ਨਾਲ ਨਹੀਂ ਮਾਮਾ ਤੋਰਨੀ, ਜਿਹੜਾ ਉਹ ਕਹਿੰਦੇ ਹੁੰਦੇ ਆ ਜਿੱਦਾਂ ਵਿਦਿਆ ਵਿਦਿਆ ਕਰ ਦੇਣੀ ਨਾਲ ਹੀ।
ਅੱਛਾ, ਵਿਧਵਾ ਕਰ ਦੇਣੀ ਆ।
ਓ ਫਿੱਟੇ ਮੂੰਹ ਤੇਰਾ, ਵਿਦਿਆ।
ਵਿਦਿਆ, ਵਿਦਿਆ, ਵਿਦਿਆ।
ਹਾਂ।
ਵਿਦਿਆ ਮਤਲਬ ਵੀ ਨਾਲ ਹੀ ਤੋਰ ਦੇਣੀ ਆ।
ਨਾਲ ਹੀ ਤੋਰ ਦੇਣੀ ਆ।
ਅੱਛਾ, ਬਾਹਾਂ ਫੜ ਕੇ ਤੇ ਨਾ ਬੰਨ੍ਹ ਕੇ?
ਉਹ ਮੈਨੂੰ ਵੀ ਨਹੀਂ ਪਤਾ ਭਰਾਵਾ, ਮੇਰੀ ਸੁਣ ਗੱਲ। ਹਾਂ। ਹੁਣ ਉਹ ਤੇ ਪਸੰਦ ਆਉਣ ਤੇ ਹੀ ਆ ਤੂੰ।
ਯਾਰ ਜੇ ਨਾ ਆਇਆ ਪਸੰਦ ਤੇ?
ਇਹ ਝਬਾਰੇ ਦਾ ਝਬਾਰਾ ਈ ਆ। ਕੋਈ ਆਈ ਹੋਈ ਵੀ ਆ ਮੱਛੀ?
ਨਾ, ਆਉਣੀ ਕਿੱਥੇ ਆ ਯਾਰ।
ਕਿਉਂ? ਸਵੇਰ ਦਾ ਓਦਾਂ ਇੱਥੇ ਐਵੇਂ ਬੈਠਾ ਈ।
ਪਤੰਦਰ ਲੱਗਣ ਨਹੀਂ ਡਈ, ਮੈਨੂੰ ਲੱਗਦਾ ਘਰੇ ਬਿੱਲ ਤਾਰਨ ਗਈਆਂ।
ਬਿੱਲ ਤਾਰਨ ਦਿਆ ਲੱਗਦੇ ਆ। ਮੇਰੀ ਗੱਲ ਸੁਣ, ਆ ਕੁੰਡੀ ਇੱਧਰ ਫੜਾ, ਤੇਰੇ ਨਾਲ ਮੈਂ ਜ਼ਰੂਰੀ ਗੱਲ ਕਰਨੀ ਆ।
ਆ ਫੜੀਂ ਪੁੱਤ।
ਆ ਫੜਾ ਦੇ, ਸਰਬਾਲੇ ਨੂੰ ਫੜਾ ਦੇ, ਆ ਵੀਰ ਨੂੰ ਫੜਾ ਦੇ।
ਆ ਗਿਆ ਵੀਰ ਦੀ ਗੱਲ ਸੁਣ ਕੇ।
ਅੱਛਾ, ਮੇਰੀ ਸੁਣ ਗੱਲ, ਮੈਨੂੰ ਤੇਰੀ ਬੇਬੇ ਨੇ ਘੱਲਿਆ ਸੀ, ਕਹਿੰਦੀ ਝਬਾਰਾ ਨਹੀਂ ਲੱਭਣ ਡਿਆ ਸਵੇਰ ਦਾ।
ਬੇਬੇ ਨੇ ਕੀ ਕਹਿਣਾ ਮੈਨੂੰ?
ਓ ਯਾਰ, ਵੇਖਣ ਵਾਲੇ ਆਏ ਈ ਉਹ ਘਰ ਤੈਨੂੰ।
ਯਾਰ, ਵੇਖਣ ਵਾਲੇ ਆਏ ਤੇ ਬੁੱਢਾ ਮੇਰਾ ਮੇਰੇ ਵਰਗਾ, ਬੁੱਢੇ ਨੂੰ ਵੇਖ ਕੇ ਚੱਲ ਜਾਣਾ।
ਓ ਮਾਮਾ ਜੀ, ਵਿਆਹ ਹੁਣ ਬੁੱਢੇ ਦਾ ਥੋੜੀ ਹੋਣਾ ਵਾ, ਤੇਰਾ ਹੋਣਾ ਵਾ। ਤੂੰ ਵੀ ਉਹ ਫੁੱਦੂ ਗੱਲਾਂ ਕਰੀ ਜਾਂਦਾ ਵਾ। ਮੇਰੀ ਗੱਲ ਸੁਣ, ਉਹ ਕਹਿੰਦੇ ਵੀ ਉਹਨੂੰ ਛੇਤੀ ਲੱਭ ਕੇ ਲਿਆ। ਮੈਂ ਨਹੀਂ ਉਹਨਾਂ ਨੂੰ ਦੱਸਿਆ ਵੀ ਉਹ ਮੱਛੀਆਂ ਫੜਨ ਡਿਆ ਈ।
ਤੇ ਫੜ ਕੇ ਜਾਂਦੇ ਹੁਣ, ਇੱਕ ਅੱਧੀ ਫੜ ਕੇ ਜਾਵਾਂਗੇ। ਮੈਂ ਕਹਿਣਾ ਪਰੌਣੇ ਵੀ ਖਾ ਲੈਣਗੇ ਯਾਰ ਇੱਕ ਅੱਧੀ।
ਮਾਮਾ, ਜੇ ਪਰੌਣੇ ਵੈਸ਼ਨੋ ਹੋਏ ਤੇ ਫੇਰ?
ਤੇ ਅਸੀਂ ਤੇ ਖਾਵਾਂਗੇ, ਪਰੌਣੇ ਲਾਗੇ ਪਏ ਵਹਿੰਦੇ ਰਹਿਣਗੇ ਲਾਗੇ।
ਕਈ ਵਾਰੀ ਹੁੰਦਾ ਨਾ, ਬੰਦਾ ਨਫ਼ਰਤ ਕਰਦਾ ਹੁੰਦਾ ਈ ਉਹ।
ਉਹ ਨਫ਼ਰਤ ਕਰਦਾ, ਪਰੋ ਕੇ ਗਲ ਚ ਪਾ ਦਾਂਗੇ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ, ਕਈਆਂ ਨੂੰ ਆਪਣਾ ਭੇਤ ਨਹੀਂ ਛੇਤੀ ਨਾਲ ਦੇ ਦਈਦਾ ਹੋਈਦਾ ਵੀ ਅਸੀਂ ਮੀਟ ਵੀ ਖਾਂਦੇ ਆ।
ਉਹ ਮੀਟ ਹੀ ਯਾਰ, ਮੀਟ ਹੀ ਖਾਂਦੇ ਆ, ਅਸੀਂ ਕਿਹੜਾ ਕੋਈ ਨਸ਼ਾ ਕਰਨ ਡੇ ਆ।
ਇਹ ਵੀ ਗੱਲ ਤੇਰੀ ਸਹੀ ਆ, ਪਰ ਕੀ ਪਤਾ ਅਗਲੇ ਯਾਰ ਬੰਦੇ ਵੈਸ਼ਨੋ ਹੋਣ ਅਗਾੜੀ ਤੇ ਫਿਰ ਤੂੰ ਕੀ ਕਰੇਂਗਾ?
ਤੇ ਵੈਸ਼ਨੂੰ ਹੋਣ ਯਾਰ, ਮੱਛੀ ਅਸੀਂ ਖਾਣੀ, ਉਹਨਾਂ ਨੇ ਥੋੜਾ ਖਾਣੀ, ਵੈਸ਼ਨੂੰ ਉਹ ਹੋਣਗੇ, ਉਹਨਾਂ ਨੇ ਤੇ ਆ ਕੇ ਤੇ ਚੱਲ ਜਾਣਾ।
ਹਾਂ, ਕੁੜੀ ਨੇ ਤਾਂ ਉਹਨਾਂ ਦੀ ਨਾ ਫਿਰ ਜਦੋਂ ਪਸੰਦ ਆ ਗਿਆ ਫਿਰ ਤੇ ਕੁੜੀ ਤੇ ਇੱਥੇ ਰਹੂਗੀ।
ਉਹ ਕੁੜੀ ਇੱਥੇ ਰਹੂ, ਕੁੜੀ ਨੂੰ ਖਵਾ ਦਾਂਗੇ ਗੋਂਗਲੂਆਂ ਚ ਰਿੰਨ੍ਹ ਕੇ।
ਤੇਰਾ ਭਲਾ ਹੋਏ, ਤਾਂ ਹੀ ਨਹੀਂ ਤੇਰਾ ਵਿਆਹ ਹੁੰਦਾ ਕਮਲਿਆ। ਚੱਲ ਫਿਰ ਚੱਲੀਏ।
ਉਹ ਜਾਨੇ ਆ, ਨਾਲੇ ਕੰਮ ਵਾ ਤੇਰੇ ਨਾਲ, ਆ ਚੱਲੀਏ ਇੱਥੋਂ, ਕੰਮ ਵਾ ਤੇਰੇ ਨਾਲ ਕੋਈ, ਬੰਦੇ ਨਾ ਸੁਣ ਲੈਣ, ਕੋਈ ਜ਼ਰੂਰੀ ਕੰਮ ਵਾ, ਆ ਚੱਲੀਏ।
ਕੀ ਗੱਲ, ਤੜਕੇ ਜੋਗੇ ਪੈਸੇ ਹੈ ਨਹੀਂ ਆ?
ਉਹ ਨਹੀਂ, ਤੇਰੇ ਨਾਲ ਕੋਈ ਕੰਮ ਆ ਤੇ ਸਹੀ, ਤੈਨੂੰ ਦੱਸਦਾ ਵਾਂ।
ਚੱਲ ਆ। ਨਾ ਆ ਜ਼ਰੂਰੀ ਕੰਮ ਲੈ ਆਈ, ਹੁਣ ਇਹਨੂੰ ਮਲਣਾ ਈ।
ਉਹ ਭਰਾ, ਮੈਂ ਤੇ ਓਦਾਂ ਵੇਖਣ ਡਿਆ, ਫੁੱਲ ਜਿਹੇ ਬੜੇ ਸੋਹਣੇ ਲੱਗੇ ਇਹਨੂੰ।
ਇਸੇ ਆਦਤਾਂ ਕਰਕੇ ਮੈਨੂੰ ਲੱਗਦਾ ਤੇਰਾ ਰਿਸ਼ਤਾ ਨਹੀਂ ਹੋਣਾ।
ਯਾਰ, ਮੈਂ ਕਿਹੜੀ ਕੋਈ ਗਲਤ ਕਰਨ ਡਿਆ ਯਾਰ, ਓਦਾਂ ਟੋਹ ਕੇ ਵੇਖਿਆ ਇਹਨੂੰ, ਆ ਵੇ।
ਟੋਹ ਕੇ ਵੇਖਿਆ। ਓਏ ਐਵੇਂ ਬਹੁਤੀਆਂ ਫਾਲਤੂ ਗੱਲਾਂ ਨਾ ਕਰ।
ਆ ਚੁੰਘ ਕੇ ਵੇਖੀਂ।
ਓਏ ਮਾਮਾ, ਛੱਡ ਪਰੇ।
ਲੈ ਯਾਰ।
ਕਿਉਂ, ਕੀ ਹੋਇਆ ਵਾ?
ਯਾਰ, ਮੈਨੂੰ ਨਾ ਰੁਪਈਆ 1000 ਚਾਹੀਦਾ ਵਾ, ਤੈਨੂੰ ਪਤਾ ਤੂੰ ਕਹਿਣ ਡਿਆ ਵੇਖਣ ਵਾਲੇ ਆਏ ਘਰ, ਤੇ ਪੈਸੇ ਵੀ ਤੈਨੂੰ ਪਤਾ ਜ਼ਰੂਰੀ, ਮੈਂ ਕਿਹੜਾ ਕੰਮ ਤੇ ਜਾਣ ਡਿਆ, ਸਾਰਾ ਦਿਨ ਤੇ ਮੱਛੀਆਂ ਦੁਆਲੇ ਹੋਇਆ ਰਹਿਣਾ।
ਹੋਰ ਨਾ ਤੂੰ ਮੱਛੀਆਂ ਫੜ ਕੇ 1000 ਰੁਪਈਆ ਜਿੱਦਾਂ ਮੰਗਣ ਡਿਆ, ਉਹ ਤੂੰ ਤੇਲ ਮਸਾਲਾ ਲੈ ਆਵੇਂ ਤੇ ਮੱਛੀ ਫੜ ਕੇ ਤਲ ਕੇ ਖਾਵੇਂ ਆਰਾਮ ਨਾਲ।
ਉਹ ਪਤੰਦਰਾ, ਮੈਂ ਆਪੇ ਤੇ ਤੂੰ ਕਹਿਣ ਡਿਆ ਘਰ ਵੇਖਣ ਵਾਲੇ ਆਏ ਤੇ ਮੈਂ ਤਾਂ ਕਹਿੰਦਾ ਵੀ ਕੋਲਡ ਡਰਿੰਕ ਨਹੀਂ ਲਿਆਉਣੀ, ਬਰਫੀ ਨਹੀਂ ਲਿਆਉਣੀ, ਕੋਈ ਸਮੋਸੇ ਲੈ ਆਵਾਂਗੇ।
ਤੇ ਵੇਖਣ ਵਾਲੇ ਉਹ ਤੇ ਲਿਆਉਣੇ ਆ, 1000 ਰੁਪਈਏ ਦੀ ਕੋਈ ਨਹੀਂ, 1000 ਤੈਨੂੰ ਮਿਲ ਜੂਗਾ। ਪਰ ਮੋੜੂੰਗਾ ਕਿੱਦਾਂ?
ਉਹ ਯਾਰ, ਜੇ ਤੇ ਆ ਗਿਆ ਨਾ ਪਸੰਦ, ਫੇਰ ਤੇ ਤੇਰਾ 1000 ਮੋੜ ਦਾਂਗਾ ਮੈਂ।
ਆਹੋ। ਠੀਕ ਆ।
ਜੇ ਤੇ ਨਾ ਆਇਆ ਤੇ ਫੇਰ ਵਿਆਜਾਂ ਨਾਲ ਚੱਲ ਲਾਂਗੇ।
ਇਹਦਾ ਮਤਲਬ ਇਹਦਾ ਮਤਲਬ ਮੁਸ਼ਕਲ ਆ।
ਫੇਰ ਵਿਆਜ ਲੈ ਲਈਂ। ਕਿਉਂ, ਵਿਆਹ ਦਾ? ਮੈਂ ਪਸੰਦ ਨਹੀਂ ਆਊਂ?
ਵਿਆਜ ਦੀ ਗੱਲ ਕਰਨ ਡਿਆ ਮੈਂ।
ਵਿਆਜ ਦੀ?
ਹਾਂ।
ਉਹ ਯਾਰ, ਲੈ ਲਈਂ ਯਾਰ, ਤੈਨੂੰ ਇੰਨਾ ਯਕੀਨ ਵੀ ਮੇਰੇ ਤੇ ਹੈ ਨਹੀਂ।
ਉਹ ਯਕੀਨ ਤੇ ਤੇਰੇ ਤੇ ਵਾਧੂ ਸੀਗਾ, ਬੜਾ ਯਕੀਨ ਸੀ ਤੇਰੇ ਤੇ, ਪਰ ਸਾਲਾ ਯਕੀਨ ਉਦੋਂ ਟੁੱਟਾ ਸੀ ਜਦੋਂ ਤੂੰ ਮੇਰਾ 4500 ਨਹੀਂ ਸੀ ਮੋੜਿਆ।
ਓ ਯਾਰ, ਬਥੇਰੇ ਹੋ ਜਾਣੇ ਝੋਲੀ 'ਚ, ਤੈਨੂੰ ਮੋੜ ਦਾਂਗਾ ਯਾਰ।
ਨਾ ਉੱਤੇ ਬੈਠਾ ਰਹੀਂ, ਉਹੀ ਆਸ ਰੱਖੀਂ ਵੀ ਹਾਂ ਹੋਣਗੇ।
ਹਜ਼ਾਰ ਆ ਲਾ ਲਾ, 4500 ਵਾਲਾ ਲਾ, ਕਿੰਨਾ ਹੋ ਗਿਆ?
5500।
5500 ਹੋ ਗਿਆ ਨਾ? ਰੁਪਈਆ ਦਊਂ 6000।
6000 ਤੂੰ ਕਿੱਦਾਂ ਦੇ ਦੇਂਗਾ?
ਯਾਰ, ਝੋਲੀ 'ਚ ਕਿੰਨੇ ਹੋਣੇ, ਸਾਰੀ ਝੋਲੀ ਲੈ ਲਈਂ। ਹੁਣ ਤੇ ਦੇ ਦੇ, ਦੇ ਦੇ ਯਾਰ।
ਚੱਲ ਮਿਲ ਜਾਣਗੇ, ਤੂੰ ਟੈਨਸ਼ਨ ਨਾ ਲੈ। ਹਾਸਾ ਠੱਠਾ ਬਹੁਤ ਹੋ ਗਿਆ ਵਾ, ਚੱਲ ਹੁਣ ਸੀਰੀਅਸ ਗੱਲ ਮੰਨ, ਚੱਲੀਏ ਘਰ ਨੂੰ।
ਓ ਯਾਰ, ਮੇਰਾ ਕੁੜੀਆਂ ਤੋਂ ਮਨ ਅੱਕ ਗਿਆ ਯਾਰ।
ਕਿਉਂ, ਮਨ ਕਿੱਦਾਂ ਅੱਕ ਗਿਆ?
ਆ ਮਹੀਨਾ ਕੁ ਪਹਿਲਾਂ ਫੇਰ ਆਏ ਕੁੜੀ ਵਾਲੇ।
ਅੱਛਾ।
ਉਹ ਵੀ ਆਂਹਦੇ ਸੀ, ਚੱਲ ਕੋਈ ਗੱਲ ਨਹੀਂ, ਮੁੰਡੇ ਵੱਲੋਂ ਦੱਸਾਂਗੇ।
ਅੱਛਾ, ਬਾਅਦ ਚ।
ਯਾਰ, ਕਮੀ ਕੀ ਆ?
ਅੱਛਾ, ਵੇਖ ਕੇ ਚਲ ਗਏ, ਆਂਹਦੇ ਬਾਅਦ ਚ ਦੱਸਾਂਗੇ।
ਆਹੋ।
ਯਾਨੀ ਕਿ ਜਵਾਬ ਹੋ ਗਿਆ, ਹੈਨਾ?
ਤੇ ਬਾਅਦ ਚ ਮੈਂ ਤੇ ਵਿਚੋਲੇ ਨੂੰ ਕੀ ਭਲਾ ਕਹਿੰਦੇ? ਕਹਿੰਦੇ ਮੁੰਡੇ ਦੀਆਂ ਲੱਤਾਂ ਵਿੰਗੀਆਂ। ਆ ਵੇ ਯਾਰ, ਸਿੱਧੀਆਂ ਤੇ ਆ।
ਸਿੱਧੀਆਂ ਹੈ ਵਾ।
ਸਿੱਧੀਆਂ ਵਾ।
ਉਹ ਵਿੰਗੀਆਂ ਨਹੀਂ ਕਹਿੰਦੇ ਹੋਣੇ, ਉਹ ਕਾਲੀਆਂ ਕਹਿੰਦੇ ਹੋਣੇ।
ਮੈਂ ਤੇ ਪੈਂਟ ਪਾਈ ਸੀ।
ਆ ਵੇਖ, ਬੂਟ ਬੜੇ ਸੋਹਣੇ ਲੱਗੇ, ਨਾਲ ਕੱਛਾ ਹੈ।
ਉਹ ਮੈਂ ਤਾਂ ਹੀ ਨਹੀਂ ਜਾਣ ਡਿਆ ਪਤੰਦਰਾ, ਹੁਣ ਕੱਛੇ ਵੱਲ ਵੇਖ ਕੇ ਉਹਨਾਂ ਨੇ ਜਵਾਬ ਦੇ ਦੇਣਾ ਵਾ।
ਤੇ ਤੂੰ ਕੱਛਾ ਪਾ ਕੇ ਜਾਈਂ ਨਾ ਲਾਗੋਂ।
ਹਾਂ, ਤੇ ਕੱਪੜੇ ਕਿੱਥੋਂ ਪਾਵਾਂ?
ਓ ਮੇਰੇ ਪਾ ਲਈਂ।
ਹਾਂ।
ਮੇਰੇ ਪਾ ਲਈਂ ਘਰੋਂ।
ਚੱਲ ਵੇਖ ਲੈਨੇ ਆਂ।
ਅੱਛਾ ਅੱਛਾ, ਜਦੋਂ ਪਹਿਲਾਂ ਰਿਸ਼ਤਾ ਹੋਇਆ ਮਹੀਨੇ ਪਹਿਲਾਂ, ਤੇ ਉਹ ਆਂਹਦੇ ਵੀ ਨਹੀਂ ਹੋਣਾ।
ਨਹੀਂ ਹੋਣਾ।
ਦੂਜੀ ਵਾਰੀ ਫੇਰ ਵੇਖਣ ਆਏ ਜਿਹੜੇ, ਉਹ ਕੀ ਆਂਹਦੇ ਸੀ?
ਉਹਨੇ ਦੱਸ ਨਹੀਂ।
ਦੱਸਿਆ ਨਹੀਂ?
ਉਹ ਵੀ ਜਵਾਬ ਦੇ ਕੇ ਕਹਿੰਦੇ ਲੱਤਾਂ ਹੀ ਵਿੰਗੀਆਂ ਵਾ।
ਉਹ ਤੇਰਾ ਭਲਾ ਹੋ ਜਾਏ। ਨਹੀਂ, ਲੱਤਾਂ ਤਾਂ ਠੀਕ ਹੈ ਯਾਰ। ਵੈਸੇ ਜੇ ਕੋਈ ਨ੍ਹੇਰੇ ਆਉਂਦਾ ਹੋਵੇ ਨਾ ਤੂੰ, ਜਿੱਦਾਂ ਨੀਲਾ ਕੱਛਾ ਵੀ ਤੇਰਾ ਜਗਣਾ, ਬੂਟ ਵੀ ਜਗਣਗੇ, ਹਾਂ, ਸ਼ਰਟ ਵੀ ਜਗਣੂਗੀ। ਹਾਂ। ਪਰ ਤੂੰ ਨਹੀਂ ਲੱਭਣਾ ਵਿੱਚੋਂ।
ਕਿਉਂ, ਮੇਰੇ ਚ ਕਿਹੜੀ ਕਮੀ?
ਕਾਲੇ ਦੀ। ਨਹੀਂ, ਆਹ ਤੇ ਕੁੜੀਆਂ ਲਾਉਂਦੀਆਂ ਤੇ ਆਹ ਤੂੰ ਕੋ ਲਾਇਆ ਈ?
ਹਾਂ?
ਤੂੰ ਕੋ ਲਾਇਆ ਈ? ਅੱਛਾ, ਅੱਜ ਕੱਲ ਰਿਵਾਜ ਆ ਨਾ।
ਰਿਵਾਜ ਵਾ ਹੈੱਡਫੋਨ।
ਅੱਜ ਕੱਲ ਰਿਵਾਜ ਆ, ਹੈਨਾ?
ਹਾਂ।
ਉਹ ਬੰਦੇ ਵੀ ਕੁੜੀਆਂ ਬਣੀ ਜਾਂਦੇ ਨਾ ਕਈ।
ਹਾਂ।
ਕਿਤੇ ਉਹ ਵੀ ਤੇ ਨਹੀਂ ਤੂੰ, ਤਾਂ ਹੀ ਨਾ ਹੁੰਦਾ ਹੋਵੇ ਤੇਰਾ।
ਨਹੀਂ, ਨਹੀਂ, ਆਪਣੇ
ਤੋਰਾਂ ਭਲਾ, ਤੋਰਾਂ, ਸਿੱਧਾ ਤੁਰਦਾ ਕਿ ਉਹਨਾਂ ਵਾਂਗੂ? ਫਿੱਟੇ ਮੂੰਹ ਤੇਰਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਅਗਲੇ ਹਫ਼ਤੇ ਨਹੀਂ ਆਏ।
ਆਹੋ, ਫਿਰ ਡੱਬੇ ਨਾਲ ਡੱਬਾ ਵਟਾ ਗਏ ਸੀ?
ਉਹ ਭਰਾਵਾ, ਡੱਬੇ ਨਾਲ ਡੱਬਾ ਕੀ ਵਟਾਉਣਾ ਵਾ?
ਹਾਂ।
ਸਾਡਾ ਲੈ ਗਏ, ਆਪਣਾ ਵਾਪਸੀ ਲੈ ਗਏ।
ਅੱਛਾ, ਆਪਣਾ ਦੇ ਕੇ ਨਹੀਂ ਗਏ, ਤੁਹਾਡਾ ਲੈ ਗਏ।
ਆਹੋ।
ਅੱਛਾ।
ਉਹ ਭਰਾਵਾ, ਮਾਈ ਵੀ ਸਾਡੀ ਬੜੀ ਕਾਹਲੀ ਕਰਦੀ ਆ।
ਕੀ ਆਂਹਦੀ ਸੀ?
ਉਹ ਸਾਗ ਦਾ ਭਰ ਕੇ ਉਹਨੂੰ ਦੇ ਦਿੱਤਾ।
ਉਹ ਅੱਛਾ, ਅੱਛਾ, ਡੋਲੂ ਦੇ ਤਾ ਸਾਗ ਦਾ ਭਰ ਕੇ।
ਆਹੋ,
ਉਹ ਖਸਮਾ, ਮੈਂ ਉਹ ਡੱਬੇ ਦੀ ਨਹੀਂ ਗੱਲ ਕਰਨ ਡਿਆ।
ਤੇ ਕਿਹੜਾ ਡੱਬਾ?
ਉਹ ਜਿਹੜਾ ਰਸਗੁੱਲੇ ਜਾਂ ਲੱਡੂ, ਬਰਫੀਆਂ ਜਿੱਦਾਂ ਇੱਕ ਦੂਜੇ ਨੂੰ ਮਿੱਠਾ ਮੂੰਹ ਕਰਾਉਂਦੇ ਆ, ਹੈਨਾ, ਰੁਪਈਆ 100 ਵੀ ਉੱਤੇ ਰੱਖਦੇ ਆ।
ਹਾਂ, ਉਹ ਭਰਾਵਾ, ਮੇਰੇ ਮੂੰਹ ਨੂੰ ਲਾ ਕੇ ਤੇ ਉਹ ਡੱਬਾ ਲੈ ਗਏ ਫੇਰ ਆਪਣੇ ਘਰ ਹੀ, ਸਾਨੂੰ ਤੇ ਦੇ ਕੇ ਨਹੀਂ ਗਏ।
ਅੱਛਾ, ਤੁਹਾਡੇ ਵਾਲਾ, ਤੁਹਾਡਾ ਮਤਲਬ ਸਾਗ ਵਾਲਾ ਵੀ ਲੈ ਗਏ, ਤੁਹਾਡਾ ਵੀ ਲੈ ਗਏ?
ਉਹ ਵੀ ਲੈ ਗਏ।
ਅੱਛਾ, ਉਹਦੇ ਚੋਂ ਮੂੰਹ ਮਿੱਠਾ ਕਰਾਤਾ ਸੀ?
ਉਹ ਮੇਰਾ ਇੱਕੋ ਹੀ ਦੇ ਕੇ ਗਏ ਮੈਨੂੰ, ਬਾਕੀ ਆਪਣੇ ਘਰ ਲੈ ਗਏ। ਇੰਨੇ ਲੋਕ ਭੁੱਖੇ ਤੇ ਇੰਨੇ ਲੋਕ ਭੁੱਖੇ ਆ ਯਾਰ।
ਅੱਛਾ, ਮੇਰੀ ਗੱਲ ਸੁਣ, ਭੁੱਖੇ ਤੂੰ ਛੱਡ ਗੱਲ, ਸੱਚ ਬੋਲੀਂ ਵੀ ਜਿਹੜਾ 100 ਰੁਪਈਆ ਸੀ ਉਹ ਤੂੰ ਹੀ ਦਿੱਤਾ ਸੀ ਡੱਬੇ ਤੇ ਕਿ ਜਾਂ ਉਹ?
ਨਹੀਂ ਯਾਰ, ਨਹੀਂ ਭਾ, ਝੂਠ ਨਹੀਂ ਬੋਲਣਾ। 100 ਉਹਨਾਂ ਨੇ ਦਿੱਤਾ ਸੀ।
ਅੱਛਾ, ਉਹਨਾਂ ਨੇ ਦਿੱਤਾ ਸੀ।
ਗੁਲਾਬ ਜਾਮੁਨ ਉਹ ਲੈ ਗਏ। 100 ਜਿਹੜਾ ਬਚਿਆ, ਮੈਂ ਤੇ ਕੂਲ ਲਿਪਾਂ ਦੇ ਬੰਡਲ ਲੈ ਲਏ, 50 ਸੀ ਜਿਹੜੇ। ਹਾਂ। ਉਹ 50 ਮੈਂ ਉਧਾਰ ਸਮੋਸੇ ਲੈ ਆਇਆ ਸੀ ਇਹਨਾਂ ਲਈ।
ਅੱਛਾ।
ਉਹ 50 ਮੈਂ ਉਹਨਾਂ ਨੂੰ ਦੇ ਆਇਆ ਤੇ 50 ਦੇ ਲੈ ਆਂਦੇ ਕੂਲ ਲਿਪਾਂ।
ਤੇ 150 ਹੋ ਗਿਆ ਤੇ।
ਹੈਂ?
ਇਹ ਤੇ 150 ਹੋ ਗਿਆ।
ਉਹ 150 ਨਹੀਂ ਯਾਰ।
ਹਾਂ।
100, 50ਵਾਂ ਦੀ ਲੈ ਲਈਆਂ ਕੂਲ ਲਿਪਾਂ।
ਆਹੋ।
ਤੇ 50 ਜਿਹੜੇ ਸਮੋਸੇ ਲਿਆਂਦੇ ਉਧਾਰ, 50 ਉਹਨੂੰ ਦੇ ਆਇਆ ਮੈਂ।
50 ਉਹਨੂੰ ਦੇ ਆਇਆ।
ਆਹੋ।
ਤੇਰੇ ਕੋਲ ਕੀ ਬਚਿਆ, ਛਿੱਕੂ?
ਤੇ ਛਿੱਕੂ ਕੀ ਬਚਣਾ, ਕੂਲ ਲਿਪਾਂ ਤੇ ਲਾਉਣ ਡਏ ਕਿ ਨਹੀਂ?
ਅੱਛਾ, ਅੱਛਾ।
ਪੱਠੇ ਲੈ ਲਏ ਦੋ ਪੈਕਟ, 10 ਦਾ ਬੰਡਲ ਲੈ ਲਿਆ ਸੀ।
ਅੱਛਾ, ਅੱਛਾ।
ਤੇ ਹੁਣ ਕੀ ਕਹਿਣਾ ਯਾਰ।
ਉਹ ਹਰ ਹਫ਼ਤਾ ਹੋ ਗਿਆ ਕਿ ਨਹੀਂ ਅਜੇ ਗੱਲ ਨੂੰ? ਹੋ ਹੀ ਗਿਆ।
ਇਹਨੂੰ ਤੇ 2 ਹਫ਼ਤੇ ਹੋ ਗਏ ਆ।
ਆ ਵੇਖ ਲਾ, ਹੁਣ ਨਵੇਂ ਫੇਰ ਰਿਸ਼ਤੇਦਾਰ ਆਏ, ਹੁਣ ਇਹਨਾਂ ਦਾ ਕਿੱਦਾਂ ਕਰਨਾ ਈ?
ਓਏ ਯਾਰ, ਮੈਨੂੰ ਠੱਗਣ ਆਉਂਦੇ ਯਾਰ, ਇੱਕ ਤੇ ਮੇਰੀ ਮਾਈ ਨੂੰ ਠੱਗ ਕੇ ਲੈ ਗਏ। ਆ ਬੁੱਢੇ ਦੇ ਦਾਜ ਦਾ ਸੀ ਮੇਰੇ ਦਾ ਟਿਫਨ ਜਿਹਾ, ਉਹ ਵੀ ਲੈ ਗਏ ਯਾਰ ਸਾਗ ਵਾਲਾ।
ਬੁੱਢਾ ਤੇਰਾ ਤੇ ਆਪ ਇੱਧਰ ਕਿਤੇ ਕਹਿੰਦੀ, ਉਹ ਵੀ ਸਵੇਰ ਦਾ ਹੀ ਨਿਕਲਿਆ ਵਾ ਕਿਤੇ।
ਓਏ ਉਹਨੂੰ ਵੀ ਲੱਭਣਾ ਪੈਣਾ ਵਾ ਯਾਰ, ਜਿਹੜਾ ਪਿਓ ਨਹੀਂ ਕਿਤੇ ਮੁੰਡੇ ਦਾ ਸੋਚਦਾ ਤੇ ਯਾਰ ਉਹਨੇ ਕਰਨਾ ਕੀ ਐ? ਮੈਨੂੰ ਤੇ ਲੱਗਦਾ ਗਵਾਂਢਣ ਦਾ ਪਵਾੜਾ ਈ ਸਾਰਾ ਮੇਰੀ ਦਾ।
ਕੀ ਆਂਹਦੀ ਸੀ?
ਜਿਹੜੀ ਐਂ ਤੁਰਦੀ ਐ ਯਾਰ।
ਕੀ ਆਂਹਦੀ ਸੀ ਉਹ?
ਓਏ ਉਹ ਹੀ ਨਹੀਂ ਹੋਣ ਦਿੰਦੀ ਮੇਰਾ ਵਿਆਹ। ਓਏ ਉਹ ਭਾਨੀਆਂ ਮਾਰਦੀ ਯਾਰ।
ਕੀ ਗੱਲ, ਉਹਦਾ ਰਿਸ਼ਤਾ ਕੋਈ ਪੁਰਾਣਾ ਤੁਹਾਡੇ ਨਾਲ?
او نہیں یار، پچھے جیہے لڑائی نہیں ہوئی ساڈی؟
آہو۔
اوہ دادے میرے نال خار کھاندی آ۔
خار کھاندی آ۔
خار کھاندی آ یار۔ اوہ میں ویکھیا ایہہ کندھ تھانی دی آؤں۔
نہیں، کی کہندی سی؟
کڑی آ میری، لڑائی ہونی۔
کی کہندی سی؟
کہنا یار کی آ یار۔ لڑائی ہون ڈئی، میں چھری جیہی چک کے آؤں ویکھیں۔ آ ماری میرے بھرا تے۔ میرے اودوں دے ٹانکے لگے۔
اچھا، اچھا، اوہ لڑائی تہاڈی ہوئی سی؟
تے ساڈی ہوئی، تینوں پتا
اوہ ٹھیک آ، ٹھیک آ، مینوں لگ گیا پتا۔ تیرے تے اوہناں پرچہ دے دتا سی، ہے نا؟
دتا، دتا سی۔
پرچہ دے دتا سی نا، تے پولیس آ گئی سی۔ تے توں اوہناں دے گھر اوہناں نوں لک کے کہن ڈیا سی، "بھا جی دسیو نا میں ایتھے لکیا۔" ہاں۔ اوہ تیری گل سی؟
ہاں، میری۔
تیرا بھلا۔
تے پر مائی چنگی، مائی نے نہیں دسیا۔
ہیں؟
آہو۔
فیر توں کندھ ٹپ گیا؟
ہاں، فیر اوہناں دے بڈھے نوں پڑی لے کے دتی، تاں تے اوہناں نے دسیا ای۔
اوہناں دسیا ای نہیں۔ اوہ فیر آپ لگدا سس توں وی دکھی ہونے۔ ہے نا، نونہہ تے اوہ نونہہ توں دکھی ہونی اے۔
نونہہ توں دکھی۔
ٹھیک، ٹھیک اے ایہہ گل۔
اوہنوں کدی چاہ پچھدے، روٹی پچھدی آ۔ ہاں۔ مائی کئی ایں نوں جاندی، کئی اوں نوں جاندی چوبارے۔
اچھا، بھاپا تیرا وی ہن مینوں لگدا فیر لبھ اوہنوں وی کتھے آ۔ تے آؤ فیر چلیے بھاپے ول وی۔
چل نا بھلا ویکھ کے آئیے۔ چل یار، لبھن چلیے ایہنوں یار۔
چل فیر تہانوں دوواں تناں نوں لے جانا اکٹھے ای۔
او پاپا!
پاپا ای آ؟
پاپا ای آ۔ او پاپا یار، میرا توں نہیں رشتہ ہون دیندا۔
اوہ تے جیہڑیاں تن چار کے وکھالیاں سی، اوہ کتھے گئیاں اوئے؟
اوہ تن کیہڑیاں وکھالیاں سی یار؟
اوہ تینوں پلا پا کے رو کے چل گئیاں ہیگیاں۔
یار پاپا، میں کی کراں یار، ایہو ای نہیں ہون دیندا میرا رشتہ۔
میری گل سن، ایہہ تیرا اصلی پاپا وا؟
او یار، اصلی پاپا تے تاں ای ڈیا اگاڑی بولن۔
میں کہیا کئی واری جداں سکول دے بہانے وی تیرے لگدے ہوندے سی نا وی
او نہیں، اصلی آ ایہہ۔ کدی اوئے اصلی آ۔
نہیں، ایہدے سکولے وی ایہہ تاں ای نہیں پڑھیا۔ کدی سکولوں کسے نوں کہہ دینا، چاچے تائے نوں لاگوں کہہ دینا، "آہ میرا پاپا وا ਜੀ," ماسٹراں نوں جا کے۔
اوئے اوہ میرا تایا سی۔
آ اوہنوں لے جاندا ہوندا سی سکولے۔
آہو، تے مر گیا وا، اوہ تے مر گیا وا۔
پاپا، میرا رشتہ یار ویکھنا آ، چلیے۔
او نہیں، دفع نہ مار یار۔
یار آ جا یار، مچھیاں۔ نہیں، نہیں۔ او ایہنوں پچھ لے، ایہنوں پچھ لے، کنے آئے پروہنے، مینوں نہیں پتا۔
اگے کڑی تینوں ماڑی ملی سیگی تے ماں تیری سوہنی آ کہ نہیں سوہنی؟
او ممی تے سوہنی بڈھیا توں یار۔
او پاپا، میری گل سن۔ ہن جیہڑے آئے آ نا کڑی والے، اک تے کڑی آ۔ اچھا۔ اک کڑی دی ماں ای او، ہاں۔ اک نال وچولا ای او۔
اچھا جی۔
ہاں جی۔
تے ہن کداں ہونی چاہیدی آ؟
ایہہ تے ہن ویکھو جی، جا کے پتا لگنا وا۔ ہن تسیں دسو وی ایہہ کڑی پسند کر لے ایہنوں۔
پسند وا۔
او بابا، پسند تے آ، توں چل تے سہی، مچھیاں دا کھیڑا چھڈ۔ بابا، گھر جا کے پتا لگنا، چل گھر چلیے۔
گھر کی آ اوئے؟ جانا ضرور وا، جانا نے۔
جانا، جانا وا۔
بابا، رشتہ کرا دے میرا۔
گاڑی گاڑی ہو، گاڑی گاڑی ہو، گاڑی گاڑی ہو۔
ہاں پاپا، کچھ رہ گیا وا؟
رہ تے گیا وا۔ او بھلیا لوکا۔
ہاں جی۔
ایہدا نہیں ہونا، ایہدا نہیں گا ہونا، تے میرے ٹانگا فٹ کرا دے۔
ایہدے نال کرا دئیے؟
اوہ جیہڑی ایہدی ماں وا۔
یار پاپا، میں تے فیر رہ جانا وا یار۔
اوئے اوئے اوئے۔